ਦੇਖੋ, ਰਸ਼ ਬਹੁਤ ਆ ਗਿਆ, ਟਰੈਕਟਰ ਹੀ ਟਰੈਕਟਰ ਆ ਗਏ ਬਈ ਇੱਥੇ। ਸਭ ਤੋਂ ਵੱਡੀ ਮੰਡੀ ਹੈਗੀ ਇੰਡੀਆ ਦੀ। ਇਹ ਆ ਬੁੱਧਵਾਰ ਨੂੰ ਲੱਗਦੀ ਹੈ ਨਾ, ਬੁੱਧਵਾਰ ਲੱਗਦੀ ਆ ਇਹ ਬਈ।
ਬੜਾ ਫਰਕ ਨਹੀਂ।
ਹੂੰ
ਵੀਹ ਮਾਡਲ, ਛੇ ਪਚੱਤਰ, ਨੌ ਸੌ ਤਰੇਹਠ, ਤਰਵੰਜਾ ਦਸ,
ਹਾਂ, ਨੌ ਸੌ ਤਰੇਹਠ, ਛੇ ਦੋ ਹਜ਼ਾਰ ਵੀਹ ਮਾਡਲ ਆ ਬਈ ਇਹ, ਛੇ ਲੱਖ ਤੇ ਪਚੱਤਰ ਹਜ਼ਾਰ ਦਾ ਆ। ਜੌਂਡੀਅਰ ਤਰਵੰਜਾ ਦਸ ਮਾਡਲ ਦੋ ਹਜ਼ਾਰ ਸੋਲਾਂ, ਰੇਟ ਛੇ ਸਾਢੇ ਛੇ ਲੱਖ, ਪੀਵੀ ਨੰਬਰ ਆ। ਆਹ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਬਈ ਇਹ, ਹਰਿਆਣਾ ਨੰਬਰ ਆ ਇਹ, ਪਾਵਰ ਸਟੀਅਰਿੰਗ ਆ।
ਹਰਿਆਣਾ ਨੰਬਰ ਆ।
ਆਏ ਬਣਾਉਣੇ ਆ, ਹਟ ਜਾ, ਆ ਜਾ, ਹੁਣ ਨਹੀਂ ਸਕਦੇ ਬਈ। ਜੌਂਡੀਅਰ ਦੋ ਹਜ਼ਾਰ ਵੀਹ ਮਾਡਲ, ਰੇਟ ਹੈਗਾ ਸੱਤ ਪੰਦਰਾਂ, ਟਾਇਰ ਨਵੇਂ ਵਧੀਆ।
ਬੈਗ ਪੰਦਰਾਂ
ਹੂੰ ਆ ਹੈਗਾ ਦੋ ਹਜ਼ਾਰ ਵੀਹ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ, ਪੰਜ ਲੱਖ ਤੇ ਪਚੱਤਰ ਹਜ਼ਾਰ ਰੇਟ ਹੈ ਇਹਦਾ, ਹਰਿਆਣਾ ਨੰਬਰ ਆ। ਅਰਜਨ ਆ ਗਿਆ ਛੇ ਸੌ ਪੰਜ ਮਾਡਲ ਦੋ ਹਜ਼ਾਰ ਉੱਨੀ, ਰੇਟ ਹੈਗਾ ਛੇ ਲੱਖ ਪੱਚੀ ਹਜ਼ਾਰ, ਟਾਇਰ ਚਾਰੇ ਨਵੇਂ ਇਹਦੇ। ਇੱਧਰ ਆ ਗਿਆ ਬਈ ਪ੍ਰੀਤ ਮਾਡਲ ਦੋ ਹਜ਼ਾਰ ਵੀਹ ਤੇ ਰੇਟ ਹੈਗਾ ਚਾਰ ਲੱਖ ਪੈਂਹਠ ਹਜ਼ਾਰ।
ਸੱਤ ਨੰਬਰ, ਟਾਇਰ ਵਧੀਆ ਦੋਵੇਂ।
ਹੂੰ ਟਾਇਰ ਨਵੇਂ ਵਧੀਆ।
ਆ ਰਿਹਾ ਲਾ ਲਾ।
ਸੋਨਾਲੀਕਾ ਛੇ ਮਾਡਲ ਦੋ ਲੱਖ ਤੇ ਅੱਸੀ ਹਜ਼ਾਰ, ਚੌਦਾਂ ਮਾਡਲ ਦਾ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ, ਸੱਤ ਸੌ ਪੰਜਾਹ ਆਰ ਐਕਸ ਚੌਦਾਂ ਨੌ ਅਠਾਈ ਦੇ, ਪਿਛਲੇ ਟਾਇਰ ਜਮਾਂ ਨਵੇਂ ਹਨ।
ਤਿੰਨ ਪਚਾਸੀ ਦਾ, ਪਿਛਲੇ ਟਾਇਰ ਨਵੇਂ
ਐਚ ਐਮ ਟੀ ਉਨਾਹਠ ਹਜ਼ਾਰ, ਨੜਿਨਵੇਂ ਮਾਡਲ ਤਿੰਨ ਲੱਖ ਪਚਾਸੀ ਹਜ਼ਾਰ ਦਾ, ਪਿਛਲੇ ਚਾਰੇ ਟਾਇਰ ਨਵੇਂ ਆ ਇਹਦੇ, ਤਿੰਨ ਪਚਾਸੀ ਦਾ। ਨੜਿਨਵੇਂ ਮਾਡਲ ਅੱਠ ਸੌ ਪਚਵੰਜਾ ਆ ਗਿਆ, ਦਸ ਮਾਡਲ ਤਿੰਨ ਪਚਾਸੀ ਦਾ। ਫਾਰਮ ਕਿਹੜਾ ਹੈ? ਉੱਨੀ
ਫੋਟੋ ਲਾ ਲਾ ਤੋ।
ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਬਾਹਠ ਹਜ਼ਾਰ,
ਤੇਰਾਂ ਮਾਡਲ, ਰੇਟ ਛੇ ਬਾਹਠ, ਪੰਜਾਬ ਨੰਬਰ
ਛੇ ਬਾਹਠ।
ਬਣਾ ਲਾ।
ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਦਾ। ਛੱਤੀ ਤੀਹ ਕਿਹੜਾ ਹੈ?
ਪਲੱਸ ਕੱਲਾ,
ਕਿੱਲਾ ਪਲੱਸ,
ਸੈਂਟਰ ਗੇਅਰ।
ਨੌ ਸੌ ਤਰੇਹਠ ਆ ਗਿਆ ਬਾਈ। ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਅੱਸੀ ਹਜ਼ਾਰ ਦਾ। ਨੌ ਸੌ ਤਰੇਹਠ, ਹੁੱਡ ਹੱਡ ਲੱਗੀ ਆ, ਕੰਡੀਸ਼ਨ ਜਮਾ ਓਕੇ ਆ ਟਰੈਕਟਰ ਦੀ, ਟਾਇਰ ਪਏ ਆ ਸੱਤਰ ਕੁ ਪੈਸੇ ਇਹਦੇ। ਤੇ ਫੋਰਡ ਆ ਗਿਆ ਬਈ ਉੱਨੀ ਸੌ ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ, ਫੋਰਡ ਉੱਨੀ ਸੌ ਚੁਰਾਨਵੇਂ ਮਾਡਲ।
ਅੱਠ ਸੌ ਪਚਵੰਜਾ ਆ ਗਿਆ ਬਈ, ਜਿਹੜਾ ਨਾਭੀ 'ਚ ਆਉਂਦਾ ਹੁੰਦਾ, ਇੱਕ ਸੌ ਉੱਨੀ ਸੌ ਨੜਿਨਵੇਂ ਮਾਡਲ, ਦੋ ਲੱਖ ਪੰਜਾਹ ਹਜ਼ਾਰ ਦਾ। ਇਹਦੇ ਟਾਇਰ ਨਵੇਂ ਆਗੇ ਚਾਰੇ, ਮੰਨ ਕੇ ਚੱਲ ਅਗਲੇ ਪਿਛਲੇ ਤਾਂ ਨਵੇਂ ਆ ਸੌ, ਅਗਲੇ ਪਏ ਆ ਬਈ ਸੱਠ ਕੁ ਪੈਸੇ। ਉੱਨੀ ਸੌ ਨੜਿਨਵੇਂ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਰੇਟ ਆ ਇਹਦਾ।
ਹਾਂਜੀ, ਤਰਵੰਜਾ ਦਸ
ਸੋਨਾਲੀਕਾ ਦੋ ਹਜ਼ਾਰ ਦਸ ਮਾਡਲ, ਤਿੰਨ ਪੰਦਰਾਂ ਰੇਟ। ਸੁਪਰ ਸੱਠ ਆਰ ਐਕਸ
ਆਰ ਐਕਸ ਸੱਠ ਸੁਪਰ ਐਮ ਐਫ
ਅਰਜਨ ਆ ਗਿਆ ਬਈ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ।
ਪੰਜ ਸੌ ਬਵੰਜਾ ਮਾਡਲ।
ਪ੍ਰੀਤ ਦੋ ਹਜ਼ਾਰ ਚੌਦਾਂ ਮਾਡਲ, ਸਾਢੇ ਤਿੰਨ ਲੱਖ।
Indo farm.
Indo farm Indo farm sorry. ਸੱਤ ਸੌ ਚੁਤਾਲੀ ਆ ਗਿਆ ਬਈ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਦਸ ਹਜ਼ਾਰ। ਤਰਵੰਜਾ ਦਸ, ਦੋ ਹਜ਼ਾਰ ਨੌ ਮਾਡਲ, ਚਾਰ ਲੱਖ ਪੈਂਤੀ ਹਜ਼ਾਰ। ਅੱਠ ਸੌ ਪਚਵੰਜਾ ਕਿੰਨਾ ਇਹ?
ਵੀਹ ਮਾਡਲ ਛੇ ਸੱਤ।
ਵੀਹ ਮਾਡਲ, ਛੇ ਲੱਖ ਸੱਠ ਹਜ਼ਾਰ। ਇੱਧਰੋਂ ਆ ਗਿਆ ਆਸ਼ਾ, ਦੋ ਹਜ਼ਾਰ ਸੋਲਾਂ ਮਾਡਲ, ਪੰਜ ਪੰਜ ਲੱਖ ਪੰਜ ਲੱਖ ਦੋ ਲੱਖ ਪੰਜਾਹ ਹਜ਼ਾਰ, ਸੋਲਾਂ ਮਾਡਲ ਦਾ ਬਈ।
ਦੋ ਹਜ਼ਾਰ ਸੋਲਾਂ ਮਾਡਲ ਆਸ਼ਾ, ਦੋ ਲੱਖ ਪੰਜਾਹ ਹਜ਼ਾਰ। ਪਿਛਲੇ ਟਾਇਰ ਜਮਾਂ ਨਵਾਂ, ਮੂਹਰਲੇ
ਪਿਛਲੇ ਪਿਛਲੇ ਟਾਇਰ ਨਵੇਂ ਮੂਹਰਲੇ।
ਜੀ ਹੈ ਜੀ, ਅਠਾਨਵੇਂ ਮਾਡਲ ਆ, ਇੱਕ ਪੱਚੀ ਹੈ।
ਮਹਿੰਦਰਾ ਦੋ ਸੌ ਪਝੱਤਰ, ਅਠਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਦਾ ਬਈ। ਇਹਦੇ ਪਿਛਲੇ ਟਾਇਰ ਜਮਾਂ ਘਸੇ ਹੀ ਆ, ਖਤਮ ਹੀ ਆ, ਨਵੇਂ ਪਾਉਣੇ ਪੈਣਗੇ। ਆਹ ਹੈਗਾ ਮਾਡਲ ਸੱਤ, ਦੋ ਲੱਖ ਪੰਤਾਲੀ ਹਜ਼ਾਰ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਬਈ।
ਸੱਤ ਮਾਡਲ, ਦੋ ਪੰਤਾਲੀ।
ਸੱਠ ਫਾਰਮ, ਸੱਤ ਮਾਡਲ ਆ। ਆ ਗਿਆ ਅੱਠ ਸੌ ਪਚਵੰਜਾ ਨੀਲੀ ਸ਼ੋਅ 'ਚ, ਦੋ ਹਜ਼ਾਰ ਮਾਡਲ ਆ ਇਹ, ਦੋ ਲੱਖ ਤੇ ਸੱਠ ਹਜ਼ਾਰ ਦਾ। ਟਾਇਰ ਇਹਦੇ ਚਾਰੇ ਨਵੇਂ ਆ। ਆ ਗਿਆ ਅੱਠ ਸੌ ਪਚਵੰਜਾ ਬਈ, ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੱਚੀ ਹਜ਼ਾਰ ਦਾ। ਪਿਛਲੇ ਟਾਇਰ ਪਏ ਆ ਇਹਦੇ ਅੱਸੀ ਕੁ ਪੈਸੇ, ਅਗਲੇ ਸੱਠ ਕੁ ਪੈਸੇ ਇਹਦੇ। ਉਹ ਅੱਗੇ ਆ ਗਿਆ ਬਈ ਸੱਤ ਸੌ ਪੈਂਤੀ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਦਾ ਰੇਟ ਆ ਇਹਦਾ। ਸੱਤ ਸੌ ਪੈਂਤੀ, ਦੋ ਲੱਖ ਦਸ ਹਜ਼ਾਰ, ਦੋ ਹਜ਼ਾਰ ਪੰਜ ਮਾਡਲ ਆ। ਹੋਰ ਆ ਗਿਆ ਸੱਤ ਸੌ ਚੁਤਾਲੀ ਬਾਈ, ਮਾਡਲ ਕਿੰਨਾ? ਦੋ ਦੋ ਮਾਡਲ ਆ, ਦੋ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ, ਡਬਲ ਕਲੱਚ। ਆ ਗਿਆ ਦੋ ਹਜ਼ਾਰ ਗਿਆਰਾਂ ਮਾਡਲ, ਰੇਟ ਹੈਗਾ ਇਹਦਾ ਤਿੰਨ ਲੱਖ ਪੈਂਹਠ, ਤਿੰਨ ਲੱਖ ਪੈਂਹਠ, ਪਾਵਰ ਸਟੀਅਰਿੰਗ ਆ ਇਹ ਬਾਈ।
ਟਾਇਰ ਪਾਵਰ ਤੇ ਥ੍ਰੀ ਸਟਾਰ।
ਥ੍ਰੀ ਸਟਾਰ ਆ ਗਿਆ, ਟਾਇਰ ਪਿਛਲੇ ਨਵੇਂ ਆ, ਚੌਦਾਂ ਨੌ ਅਠਾਈ ਦੇ ਅਪੋਲੋ ਦੇ ਟਾਇਰ ਆ ਇਹਦੇ।
ਛੋਟੇ ਟਾਇਰ ਨਵੇਂ, ਮੂਹਰਲੇ ਥੋੜੇ। ਪਚਾਨਵੇਂ ਮਾਡਲ ਇੱਕ ਸੱਠ, ਦੋ ਸੌ ਪੈਂਹਠ ਆ।
ਉੱਨੀ ਸੌ ਪਚਾਨਵੇਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਦਾ। ਕਿਹੜਾ ਇਹ? ਦੋ ਸੌ ਪੈਂਹਠ।
ਦੋ ਹਜ਼ਾਰ ਦੋ ਮਾਡਲ, ਦੋ ਸੌ ਅਠਾਹਠ। ਦੋ ਸੌ ਪੈਂਹਠ ਹੀ ਇਹ ਆ। ਇਹ ਸਰਪੰਚ
ਹੂੰ ਕਿੰਨੇ ਦਾ? ਦੋ ਹਜ਼ਾਰ ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਅਠਾਹਠ ਹਜ਼ਾਰ ਦਾ ਬਾਈ ਇਹ, ਦੋ ਸੌ ਪੈਂਹਠ ਹੀ ਇਹ ਆ।
ਸਰਪੰਚ ਆਇਆ ਵੈਸੇ।
ਹਾਂ, ਇਹ ਸਰਪੰਚ ਚ ਆ ਗਿਆ।
ਚੱਲਦਾ
ਆਹ ਹੈਗਾ ਸੱਤ ਸੌ ਚਾਲੀ ਵਾਲਾ, ਇੱਕ ਲੱਖ ਅਠੱਤੀ ਹਜ਼ਾਰ। ਇਹਦਾ ਰੇਟ ਹੈਗਾ ਬਾਈ ਇੱਕ ਲੱਖ ਤੇ ਅਠੱਤੀ ਹਜ਼ਾਰ।
ਦੋ ਹਜ਼ਾਰ ਮਾਡਲ ਪੂਰਾ, ਇੱਕ ਅੱਸੀ, ਦੋ ਹਜ਼ਾਰ
ਹੂੰ ਦੋ ਹਜ਼ਾਰ ਮਾਡਲ ਆ ਪੂਰਾ ਤੇ ਇੱਕ ਲੱਖ ਤੇ ਅੱਸੀ ਹਜ਼ਾਰ ਰੇਟ ਆ ਇਹਦਾ। ਆਹ ਕਿਹੜਾ ਹੋਏ? ਸੱਤ ਸੌ ਪੰਜਾਹ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਏ। ਟਰੈਕਟਰ ਦੇਖਣ 'ਚ ਬਹੁਤ ਸਾਫ਼ ਆ ਯਾਰ, ਸ਼ੋਅ ਸ਼ੂ ਦਾ ਨਵਾਂ ਹੀ ਪਿਆ ਗਾ। ਪਿਛਲੇ ਟਾਇਰ ਪਏ ਆਗੇ ਪੰਜਾਹ ਕੁ ਪਰਸੈਂਟ। ਤੇ ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਆ ਇਹ ਬਈ। ਸ਼ੋਅ ਕੰਨੀਓ ਪੱਖਾ ਪੂਰਾ ਸਾਫ਼ ਆ। ਇਹ ਤਲਵੰਡੀ ਸਾਬੋ ਦੇ ਰੇਟ ਆ ਬਈ ਅੱਜ ਮੰਡੀ ਦੇ ਟਰੈਕਟਰਾਂ ਦੇ। ਆ ਦੋ ਹਜ਼ਾਰ ਚਾਰ ਮਾਡਲ, ਅੱਠ ਸੌ ਪਚਵੰਜਾ, ਦੋ ਲੱਖ ਤੇ ਨੱਬੇ ਹਜ਼ਾਰ ਦਾ। ਇਹਦੇ ਟਾਇਰ ਨਵੇਂ ਆ, ਪਿਛਲੇ ਅਗਲੇ ਵੀ ਨਵੇਂ ਆ। ਨੰਬਰ ਨਹੀਂ ਲਿਖਿਆ ਤੇ ਕਿੱਥੋਂ ਦਾ ਇਹ?
ਨਵਾਂ ਨੰਬਰ
ਆ ਆ ਗਿਆ ਬਈ ਛੱਤੀ ਤੀਹ।
ਉੱਨੀ ਮਾਡਲ, ਛੇ ਪਝੱਤਰ।
ਇਹ ਹੈਗਾ ਛੱਤੀ ਤੀਹ, ਉੱਨੀ ਮਾਡਲ। ਕਿੰਨੇ ਦਾ ਇਹ? ਛੇ ਪਚੱਤਰ, ਛੇ ਲੱਖ ਪਚੱਤਰ ਹਜ਼ਾਰ ਦਾ।
ਸੱਤ ਸੌ ਪੰਜਾਹ, ਨੌ ਮਾਡਲ, ਦੋ ਪਚਾਨਵੇਂ।
ਸੋਨਾਲੀਕਾ ਡੀ I ਸੱਠ, ਅੱਠ ਮਾਡਲ, ਦੋ ਲੱਖ ਅਠਾਸੀ ਹਜ਼ਾਰ ਦਾ। ਸੱਤ ਸੌ ਪੰਜਾਹ ਸੋਨਾਲੀਕਾ ਦੋ ਹਜ਼ਾਰ ਨੌ ਮਾਡਲ, ਦੋ ਲੱਖ ਸਤਾਸੀ ਹਜ਼ਾਰ ਦਾ ਬਈ। ਆ ਗਿਆ ਸਟੈਂਡਰਡ ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਦਾ। ਓਏ ਉਹ ਕਿੱਧਰ ਗਏ? ਉਹਨਾਂ ਨੂੰ ਤਾਂ ਫੋਨ ਮਾਰ ਲਾ।
ਆ ਇਹਦਾ ਦੇਖੀ ਜਾਂਦੇ ਵਾਧੂ।
ਸੱਤ ਸੌ ਪੰਜਾਹ, ਸਤਾਰਾਂ ਮਾਡਲ, ਚਾਰ ਲੱਖ ਅਠਤਾਲੀ ਹਜ਼ਾਰ। ਆਏਗਾ ਸੱਤ ਸੌ ਪੰਜਾਹ, ਪੰਦਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ, ਪੰਜਾਬ ਨੰਬਰ ਛੱਤੀ ਦੀ ਪੰਜਾਬ ਨੰਬਰ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਅੱਸੀ ਹਜ਼ਾਰ ਦਾ। ਛੱਤੀ ਦੀ ਉਹ ਭਾਵੇਂ ਵਿੱਚ ਹੀ ਵੱਜਿਆ ਬਾਈ। ਤਲਵੰਡੀ ਖੜੇ ਆ ਆਪਾਂ ਅੱਜ ਟਰੈਕਟਰਾਂ ਦੀ ਮੰਡੀ 'ਚ ਤੇ ਇੱਥੇ ਟਰੈਕਟਰ ਆਈ ਜਾਂਦੇ ਆ ਤਰ੍ਹਾਂ ਤਰ੍ਹਾਂ ਦੇ। ਆਹ ਕਿਹੜਾ ਹੋਇਆ? ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਤੇ ਛੇ ਮਾਡਲ ਆ ਤੇ ਰੇਟ ਕਿੰਨਾ ਲਿਖਿਆ? ਸਾਢੇ ਚਾਰ ਲੱਖ, ਪੰਜਾਬ ਨੰਬਰ। ਅਗਲਾ ਕਿਹੜਾ ਹੋਇਆ? ਇਹਦਾ ਤਾਂ ਲਿਖਿਆ ਹੀ ਨਹੀਂ ਫੋਰਡ ਦਾ ਤਾਂ।
ਲਿਖਿਆ ਪਚਾਨਵੇਂ ਮਾਡਲ, ਇੱਕ ਸੱਠ।
ਹੂੰ ਕਿੱਥੇ ਲਿਖਿਆ?
ਪਚਾਨਵੇਂ ਮਾਡਲ, ਇੱਕ ਸੱਠ।
ਪਚਾਨਵੇਂ ਮਾਡਲ, ਇੱਕ ਸੱਠ।
ਆਹਾ ਓਏ,
ਮਾਡਲ ਸਤਾਨਵੇਂ,
ਆ ਮਾਡਲ ਸਤਾਨਵੇਂ ਆ ਗਿਆ, ਰੇਟ ਹੈਗਾ ਇੱਕ ਲੱਖ ਪੈਂਹਠ ਹਜ਼ਾਰ। ਆਹਾ ਸੱਤ ਸੌ ਪੈਂਤੀ ਨੜਿਨਵੇਂ ਮਾਡਲ, ਕਿੰਨਾ ਰੇਟ ਆ?
ਨੜਿਨਵੇਂ ਮਾਡਲ, ਦੋ ਪੰਦਰਾਂ, ਦੋ ਪੰਦਰਾਂ,
ਦੋ ਪੰਦਰਾਂ, ਦੋ ਪੰਦਰਾਂ, ਦੋ ਪੰਦਰਾਂ ਆ ਗਿਆ ਇਹਦਾ। ਆਹ ਕਿਹੜਾ?
ਪਚਵੰਜਾ ਸੌ, ਦੋ ਹਜ਼ਾਰ ਅੱਠ ਮਾਡਲ, ਤਿੰਨ ਪੱਚੀ,
ਪਚਵੰਜਾ ਸੌ, ਦੋ ਹਜ਼ਾਰ ਅੱਠ ਮਾਡਲ,
ਤਿੰਨ।
ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਪੱਚੀ ਦਾ। ਐਚ ਐਮ ਟੀ ਉਨਾਹਠ ਗਿਆਰਾਂ ਬਈ, ਉੱਨੀ ਸੌ ਸਤਾਨਵੇਂ ਮਾਡਲ, ਰੇਟ ਹੈਗਾ ਦੋ ਲੱਖ ਤੇ ਪਚਾਸੀ ਹਜ਼ਾਰ। ਟਾਇਰ।